ਤੁਸੀਂ ਦੱਸਿਆ ਕਿ ਬੜੀ ਮੁਸ਼ਕਲ ਨਾਲ ਪੀਆਰ ਲਈ ਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਸੀਂ ਆਪਣੀ ਪੀਆਰ ਛੱਡ ਕੇ ਆਪਣੇ ਸਮਾਜ ਦੇ ਲੋਕਾਂ ਵਾਸਤੇ ਫਿਰ ਆਏ ਇੰਡੀਆ ਦੋ ਹਜ਼ਾਰ ਇੱਕੀ ਚ, ਇੱਕੀ ਵਿੱਚ।
ਹਾਂ ਹਾਂਜੀ ਹਾਂਜੀ ਇੱਕੀ ਚ, ਹਾਂਜੀ।
ਫਿਰ ਤੁਸੀਂ ਕੈਨੇਡਾ, ਚਲੋ ਠੀਕ ਆ, ਪੀਆਰ ਪੀਆਰ ਹੋ ਗਈ ਜਦੋਂ, ਫਿਰ ਉਸ ਟਾਈਮ ਸੋਚਿਆ ਵੀ ਮੈਂ ਹੁਣ ਆਪਣੇ ਸਮਾਜ ਬਾਰੇ ਸੋਚਾਂ ਜਾਂ ਆਪਣੀ ਜਿਹੜਾ ਸੰਗਠਨ ਸੀਗਾ ਜਿਹਨਾਂ 'ਚ ਤੁਸੀਂ ਜੁੜੇ ਸੀਗੇ, ਜਾ ਕੇ ਉਹਨਾਂ ਬਾਰੇ ਸੋਚਾਂ, ਜਦੋਂ ਮਤਲਬ ਤੁਹਾਡੀ ਸੈਟਿੰਗ ਹੋ ਗਈ ਉੱਥੇ ਵਧੀਆ ਤਰੀਕੇ ਨਾਲ।
ਹੂੰ ਹਾਂਜੀ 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 ਹਾਂ।
ਫਿਰ ਜਦੋਂ ਤੁਸੀਂ ਵਾਪਸ ਦੋ ਹਜ਼ਾਰ ਇੱਕੀ ਵਿੱਚ ਆਏ ਤਾਂ ਸਭ ਤੋਂ ਪਹਿਲਾਂ ਆਣ ਕੇ ਕੀ ਕੀਤਾ ਤੁਸੀਂ?
ਸਭ ਤੋਂ ਪਹਿਲਾਂ ਆ ਕੇ ਮੈਂ
ਕਿਉਂਕਿ ਇੰਨੇ ਸਾਲਾਂ ਵਿੱਚ ਬਹੁਤ ਕੁਝ ਬਦਲ ਜਾਂਦਾ ਆ, ਹਨਾ?
ਹਾਂਜੀ ਹਾਂਜੀ ਹਾਂ।
ਤੇ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਫਿਰ ਪਾਰਟੀ ਦਾ ਹਾਲ ਕੀ ਹੈ, ਕਿਸ ਲੈਵਲ ਤੇ ਹੈ, ਜਾਂ ਜਿੱਦਾਂ ਫਿਰ ਤੁਸੀਂ ਕਿਸ ਤਰ੍ਹਾਂ ਤੋਰਿਆ ਫਿਰ ਉਸਨੂੰ?
ਹਾਂਜੀ। ਪਹਿਲਾਂ ਜੀ ਮੈਂ ਜਦੋਂ ਵਾਪਸ ਆਇਆ ਦੋ ਹਜ਼ਾਰ ਇੱਕੀ ਮਾਰਚ ਦੇ ਵਿੱਚ, ਹਾਲਾਂਕਿ ਜਦੋਂ ਮੈਂ ਫਰਵਰੀ ਦੇ ਐਂਡ 'ਚ ਆਇਆ ਸਤਾਈ ਫਰਵਰੀ ਨੂੰ, ਉਦੋਂ ਉਹਦਾ ਗੁਰਪੁਰਬ ਸੀ ਇਤਫਾਕ ਨਾਲ, ਮੈਂ ਉਹ ਵੀ ਲਿਖੀ ਹੈ ਗੱਲ, ਮੈਨੂੰ ਨਹੀਂ ਸੀ ਪਤਾ।
ਜੀ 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 ਹਾਂਜੀ।
ਤੇ ਜਦੋਂ ਮੈਂ ਇੱਥੇ ਆਇਆ ਸਤਾਈ ਨੂੰ ਤੇ ਉਹ ਵੀ ਇੱਥੇ ਤਾਂ ਜਲੰਧਰ ਤਾਂ ਅੱਜ ਗੁਰਪੁਰਬ ਹੈ।
ਗੁਰਪੁਰਬ।
ਤੇ ਉਸ ਤੋਂ ਬਾਅਦ ਮੈਂ ਬੁੰਗਾ ਸਾਹਿਬ ਗਿਆ ਪੰਦਰਾਂ ਮਾਰਚ ਨੂੰ, ਜਿਹੜਾ ਕਾਂਸ਼ੀ ਰਾਮ ਸਾਹਿਬ ਦਾ ਜਨਮ ਸਥਾਨ ਹੈ, ਉਹਨਾਂ ਦੇ ਜਨਮ ਦਿਨ ਦੇ ਦਿਨ।
ਜੀ।
ਤੇ ਉੱਥੇ ਜਾ ਕੇ ਮੈਂ ਉਦੋਂ ਤੱਕ ਘਰ 'ਚ ਕਿਸੇ ਨੂੰ ਨਹੀਂ ਸੀ ਦੱਸਿਆ ਕਿ ਮੈਂ ਹੁਣ ਵਾਪਸ ਨਹੀਂ ਜਾਣਾ, ਮੈਂ ਆਪਣੀ ਪੀਆਰ ਲਗਭਗ ਛੱਡ ਆਇਆ ਵਾਂ ਤੇ ਇੱਥੇ ਹੀ ਹੁਣ ਰਹਿ ਕੇ ਆਪਾਂ ਸਮਾਜ 'ਚ ਕੰਮ ਕਰਾਂਗੇ।
ਛੱਡ ਆਏ। ਜੀ।
ਤੇ ਮੈਂ ਫਿਰ ਉੱਥੇ ਜਾ ਕੇ ਪਹਿਲੀ ਵਾਰੀ ਰਾਤ ਨੂੰ ਸਾਹਿਬ ਦੀ, ਆਪਣੇ ਸਾਹਿਬ ਦਾ ਭਾਣਜਾ ਹੈ ਪ੍ਰਭਜੀਤ, ਤੇ ਮੇਰੇ ਨਾਲ ਇੱਕ ਪੱਤਰਕਾਰ ਪ੍ਰਦੀਪ ਰਾਜਾ ਇੱਥੋਂ ਗੁਰਾਇਆ ਤੋਂ ਉਹ ਸੀਗੇ, ਤੇ ਮੈਂ ਉਹਨਾਂ ਨੂੰ ਦੱਸਿਆ ਇੱਦਾਂ ਇੱਦਾਂ ਵੀ ਮੈਂ ਹੁਣ ਵਾਪਸ ਨਹੀਂ ਜਾਣਾ।
ਜੀ ਜੀ
ਤੇ ਫਿਰ ਮੈਂ ਦੂਸਰੇ ਦਿਨ ਆਪਣੇ ਘਰ ਵੀ ਫੋਨ ਕੀਤਾ, ਤੇ ਮੇਰੇ ਬ੍ਰਦਰ ਕਲਕੱਤਿਓਂ ਆਏ ਹੋਏ ਸੀ, ਤੇ ਉਹਨਾਂ ਨੂੰ ਦੱਸਿਆ, ਤੇ ਉਹਨਾਂ ਨੂੰ ਬੜਾ ਸਦਮਾ ਵੀ ਲੱਗਿਆ।
ਜੀ।
ਉਹ ਕਹਿੰਦੇ ਅਸੀਂ ਤਾਂ ਸੋਚ ਰਹੇ ਸੀ ਵੀ ਤੂੰ ਛੁੱਟੀ ਆਇਆ ਵੀ ਥੋੜ੍ਹੇ ਸਮੇਂ ਵਾਸਤੇ।
ਜੀ।
ਮੈਂ ਕਿਹਾ ਵੀ ਨਹੀਂ, ਮੈਂ ਹੁਣ ਵਾਪਸ ਨਹੀਂ ਜਾਣਾ, ਇੱਥੇ ਹੀ ਰਹਿ ਕੇ ਹੁਣ ਆਪਾਂ ਬਾਬਾ ਸਾਹਿਬ ਦੇ ਮਹਾਂਪੁਰਸ਼ਾਂ ਦੇ ਮਿਸ਼ਨ ਦੇ ਉੱਪਰ ਹੀ ਸਮਾਜ 'ਚ ਆਪਾਂ ਪ੍ਰਚਾਰ ਕਰਨਾ, ਕੰਮ ਕਰਨਾ।
ਪ੍ਰਚਾਰ ਕਰਨਾ।
ਤੇ ਮੈਂ ਘਰ ਨਹੀਂ ਸੀ ਆਉਣਾ ਚਾਹੁੰਦਾ, ਤੇ ਕਿਉਂਕਿ ਮੈਂ ਕਿਹਾ ਐਵੇਂ ਮੈਨੂੰ ਥੋੜ੍ਹਾ ਉਹ ਕਹਿਣਗੇ ਵੀ ਵਾਪਸ ਆਪਣਾ ਜਾਣਾ ਚਾਹੀਦਾ ਕੰਮ ਕਾਰ ਬਾਰੇ ਜਾਂ ਮੈਰਿਜ ਬਾਰੇ ਜਾਂ ਜੋ ਵੀ ਘਰੇਲੂ ਗੱਲਾਂ ਆ। ਤੇ ਮੈਂ ਫਿਰ ਪਹਿਲਾਂ ਤਾਂ ਹਫ਼ਤਾ ਦਸ ਦਿਨ ਚੰਡੀਗੜ੍ਹ ਰਿਹਾ।
ਜੀ।
ਤੇ ਉਦੋਂ ਫਿਰ ਮੈਨੂੰ ਮੇਰੇ ਨਾਲ ਪ੍ਰਦੀਪ ਰਾਜਾ ਗਏ ਸੀ, ਇੱਕ ਫਿਲੌਰ ਦਾ ਹੋਰ ਜਸਵੰਤ ਅੱਟੀ ਹੈ ਉਹ ਵੀ ਸੀਗਾ, ਤੇ ਉਹਨਾਂ ਨੇ ਐਡਵੋਕੇਟ ਸੰਜੀਵ ਭੌਰਾ ਜੀ ਆ ਫਿਲੌਰ ਤੋਂ, ਉਹਨਾਂ ਨੂੰ ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ, ਮੈਂ ਉਹਨਾਂ ਨੂੰ ਭੌਰਾ ਜੀ ਨੂੰ ਪਹਿਲਾਂ ਮਿਲ ਚੁੱਕਿਆ ਸੀ।
ਜੀ। ਜੀ।
ਤੇ ਉਹਨਾਂ ਨੇ ਫਿਰ ਕਿਹਾ ਵੀ ਜੇ ਉਹਨਾਂ ਨੇ ਵਾਪਸ ਨਹੀਂ ਜਾਣਾ, ਉਹ ਮਿਸ਼ਨ ਦਾ ਹੀ ਕੰਮ ਕਰਨ ਲਈ ਹੁਣ ਇੱਥੇ ਪੱਕੇ ਹੀ ਆ ਗਏ ਆ ਵਾਪਸ ਇੰਡੀਆ, ਤੇ ਆਪਣੇ ਕੋਲ ਇੱਥੇ ਭਵਨ ਹੈਗਾ ਗੜੇ ਦੇ ਵਿੱਚ ਫਿਲੌਰ 'ਚ, ਵੀ ਉਹ ਇੱਥੇ ਆ ਕੇ ਰਹਿਣ ਸਾਡੇ ਕੋਲ ਤੇ ਇੱਥੋਂ ਮਿਸ਼ਨ ਦਾ ਆਪਣਾ ਕੰਮ ਕਰਨ, ਪ੍ਰਚਾਰ ਕਰਨ।
ਜੀ। ਜੀ। ਪ੍ਰਚਾਰ ਕਰਨਾ ਹੈ।
ਤੇ ਫਿਰ ਮੈਂ ਦੋ ਮਹੀਨੇ ਲਗਭਗ ਪਹਿਲਾਂ ਆ ਕੇ ਮੈਂ ਉੱਥੇ ਰਿਹਾ ਫਿਲੌਰ ਦੇ ਵਿੱਚ।
ਫਿਲੌਰ ਦੇ।
ਤੇ ਪਰ ਮੈਨੂੰ ਉੱਥੋਂ ਲੱਗਿਆ ਕਿ ਨਹੀਂ, ਜਲੰਧਰ ਮੇਨ ਸ਼ਹਿਰ ਆ ਪੰਜਾਬ ਦਾ ਵੀ, ਆਪਣੇ ਮਿਸ਼ਨ ਦਾ ਵੀ, ਵੀ ਮੈਨੂੰ ਜਲੰਧਰ ਰਹਿ ਕੇ ਇੱਥੇ ਕੰਮ, ਇੱਥੋਂ ਫਿਰ ਕੰਮ ਕਰਨਾ, ਬੂਟਾ ਮੰਡੀ, ਆਬਾਦਪੁਰਾ ਆਪਣਾ ਜਾਂ ਓਵਰਆਲ ਜਲੰਧਰ ਵੀ, ਵੀ ਇਹ ਸੈਂਟਰ ਮੰਨਿਆ ਜਾਂਦਾ, ਵੀ ਇੱਥੇ ਰਹਿ ਕੇ ਮੈਨੂੰ ਕੰਮ ਕਰਨਾ ਚਾਹੀਦਾ।
ਹਾਂਜੀ। ਜਿੱਦਾਂ ਬੂਟਾ ਮੰਡੀ ਗੜ੍ਹ ਗਿਣਿਆ ਜਾਂਦਾ ਨਾ। ਜੀ। ਹਾਂਜੀ ਹਾਂਜੀ।
ਤੇ ਪਹਿਲਾ ਸਾਲ ਡੇਢ ਸਾਲ ਫਿਰ ਮੈਂ ਵਿਚਰਿਆ ਆ, ਜਿੱਦਾਂ ਤੁਸੀਂ ਕਿਹਾ ਨਾ ਕਿ ਉਦੋਂ ਤੱਕ ਤਾਂ ਬਹੁਤ ਕੁਝ ਬਦਲ ਜਾਂਦਾ ਜਦੋਂ ਤੁਸੀਂ ਪਹਿਲਾਂ ਕੰਮ ਕਰਦੇ ਸੀ ਤੋਂ ਲੈ ਕੇ ਹੁਣ ਤੱਕ।
ਠੀਕ ਹੈ ਜੀ। ਬਦਲ ਜਾਂਦਾ। ਹਾਂਜੀ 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 ਹਾਂਜੀ।
ਤੇ ਕਿਉਂਕਿ ਮੈਂ ਪੰਜਾਬ 'ਚ ਵੀ ਬਹੁਤ ਘੱਟ ਰਿਹਾ, ਜ਼ਿਆਦਾ ਸਮਾਂ ਤਾਂ ਕਲਕੱਤੇ ਰਿਹਾ, ਫਿਰ ਬਾਹਰ ਚਲਾ ਗਿਆ।
ਜੀ।
ਤੇ ਮੈਂ ਪਹਿਲਾ ਸਾਲ ਡੇਢ ਸਾਲ ਮੈਂ ਬਾਹਰੋਂ ਹੀ ਮਨ ਬਣਾ ਕੇ ਆਇਆ ਸੀ। ਮੈਂ ਸਾਲ ਡੇਢ ਸਾਲ ਪਹਿਲਾਂ ਸਾਰਾ ਜ਼ਿਲ੍ਹਿਆਂ 'ਚ ਜਾਣਾ, ਇੰਡੀਆ ਦੇ ਹੋਰ ਸਟੇਟਾਂ 'ਚ ਜਾਣਾ, ਲੋਕਾਂ ਨੂੰ ਮਿਲਣਾ, ਪੜ੍ਹਨਾ ਇਤਿਹਾਸ ਬਾਰੇ। ਤੇ ਮੈਂ ਪਹਿਲਾ ਸਾਲ ਡੇਢ ਸਾਲ ਕਹਿ ਲਓ ਵੀ ਕਾਫੀ ਭਰਮਣ ਵੀ ਕੀਤਾ, ਬਹੁਤ ਸਾਰਾ ਸਾਹਿਤ ਵੀ ਪੜ੍ਹਿਆ, ਬਹੁਤ ਸਾਰੇ ਜਿਹੜੇ ਲੋਕ ਮਿਸ਼ਨ 'ਚ ਕੰਮ ਕਰਦੇ ਰਹੇ ਆ ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਬਹੁਤ ਸਾਰਾ ਕੁਝ ਪੁੱਛਿਆ।
ਉਹਨਾਂ ਨੂੰ ਜਾ ਕੇ ਮਿਲੇ। ਹੂੰ।
ਤੇ ਇਸ ਤਰ੍ਹਾਂ ਫਿਰ ਮੇਰੀ ਜਿਹੜੀ ਹੈ ਉਹ ਸੋਚ ਜਿਹੜੀ ਹੈ ਉਹ ਹੋਰ ਹੋਈ ਵੀ ਆਪਾਂ ਨੂੰ ਅੱਗੇ ਕੀ ਕਰਨਾ ਚਾਹੀਦਾ।